ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਫਰੈਂਡਸ, ਕਿਵੇਂ ਤੁਸੀਂ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਅਸੀਂ ਵੀ ਠੀਕ ਹਾਂ ਫਰੈਂਡਸ। ਸੀਰਤ ਅੱਜ ਇੰਨੀ ਖੁਸ਼ ਪਤਾ ਕਿਉਂ ਆ? ਕਿਉਂਕਿ ਇਹਦੇ ਸਕੂਲ 'ਚ ਸੀਗੀ ਅੱਜ ਪੀਟੀਐਮ ਤੇ ਵਧੀਆ ਮਾਰਕਸ ਆ ਗਏ ਨੇ ਤੇ ਅੱਜ ਇਹ ਫ੍ਰੀ ਨੇ ਤੇ ਦੀਵਾਲੀ ਦੀਆਂ ਸਫਾਈਆਂ ਕਰਕੇ ਵੀ ਅਸੀਂ ਥੱਕ ਚੁੱਕੇ ਹਾਂ। ਸਵਾਗਤ ਆ ਤੁਹਾਡਾ ਸਾਡਾ ਅੱਜ ਦੇ blog ਦੇ ਵਿੱਚ। ਅੱਜ ਵੀ ਬਹੁਤ ਕੰਮ ਕਰੇ ਨੇ, ਪੂਰੇ ਘਰ ਦੀ ਤਾਂ ਸਫਾਈ ਹੋ ਚੁੱਕੀ ਆ ਤੇ ਧੁੱਪ ਬਹੁਤ ਤੇਜ਼ ਆ ਫਰੈਂਡਸ। ਕੱਪੜੇ ਬਹੁਤ ਧੋਏ ਨੇ ਅੱਜ। ਆ ਦੇਖੋ ਕਿੰਨੇ ਕੱਪੜੇ ਧੋਏ ਨੇ ਅੱਜ। ਆ ਸਾਰੇ ਕੱਪੜੇ ਮੈਂ ਧੋਏ ਨੇ ਤੇ ਅੱਖਾਂ ਵੀ ਨਹੀਂ ਖੁੱਲ ਰਹੀਆਂ ਧੁੱਪ ਦੇ ਵਿੱਚ ਤਾਂ ਫਰੈਂਡਸ।
ਮੈਂ ਤਾਂ ਇਹਦੇ ਉਹ ਸ਼ਾਦ ਬੈਠਾ।
ਤੇ ਹੁਣ ਦੁਪਹਿਰ ਦਾ ਟਾਈਮ ਹੋ ਗਿਆ ਹੈ, ਦੁਪਹਿਰ ਦਾ ਵੱਜ ਗਿਆ 1:30 1:45 ਹੋ ਗਏ ਨੇ ਤੇ ਰੋਟੀ ਦਾ ਟਾਈਮ ਆ। ਚੱਲਦੇ ਆ ਰਸੋਈ ਦੇ ਵਿੱਚ, ਦੇਖਦੇ ਆ ਕੀ ਬਣਾਉਂਦੇ ਆ ਅੱਜ ਫਿਰ। ਤੇ ਸੀਰਤ ਦੇਖੋ ਮੇਰੀ ਪੂੰਛ ਬਣੀ ਹੋਈ ਆ ਪਿੱਛੇ ਵਿੱਚ। saag ਨੂੰ ਲਾ ਲਿਆ ਸੀਗਾ ਮੈਂ ਤੜਕਾ।
ਯੰਮੀ।
saag ਨੂੰ ਦੇਖ ਕੇ ਤਾਂ ਮੂੰਹ 'ਚ ਪਾਣੀ ਆ ਰਿਹਾ ਹੈ ਕਿ ਰੋਟੀ ਬਣਾ ਕੇ ਫਟਾਫਟ ਖਾ ਲਈਏ ਬਸ। ਹੁਣ ਕੰਮ ਕਰਦੇ ਸਾਰੇ ਫਿਨਿਸ਼ ਕਰਕੇ ਫ੍ਰੀ ਹੋਏ ਆ ਤੇ ਹੁਣ ਦੁਪਹਿਰ ਹੋ ਗਈ, ਦੁਪਹਿਰ ਦਾ ਖਾਣਾ। ਆ ਦੇਖੋ ਇੱਧਰ ਸੀਰਤ ਐਵੇਂ ਨਹੀਂ ਜੂਠਾ ਕਰਦੇ। ਸੋ ਫਰੈਂਡਸ, ਜਿਹਨੇ ਰੋਟੀ ਖਾਣੀ ਆ ਦੁਪਹਿਰ ਦੀ ਤਾਂ ਆ ਜਾਓ ਸਾਡੇ ਪਿੰਡ ਬਾਗੜੀਆਂ। ਤੇ ਇਸੇ ਤਰ੍ਹਾਂ ਤੁਸੀਂ blog ਦੇ ਵਿੱਚ ਬਣੇ ਰਹੋ।
ਇਹ ਤਾਜ਼ੀ ਹੋਇਆ।
ਇਹ ਸਾਡਾ ਸ਼ਬਦ ਦੇਖੋ ਅੱਜ ਇਹ ਰੁੱਸ ਕੇ ਬੈਠਾ ਹੈ ਕਿਉਂਕਿ ਇਹ ਵਿਚਾਰਾ ਰੇੜੇ ਜਿਹੇ ਤੇ ਨਾ ਚੌੜਾ ਜਿਹਾ ਕਰ ਰਿਹਾ ਸੀਗਾ ਤੇ ਇਹ ਵਿਚਾਰਾ ਗਿਰ ਗਿਆ। ਹੁਣ ਉਹ ਰੁੱਸ ਕੇ ਬੈਠਾ ਹੈ ਉੱਥੇ ਵੀ ਮੈਂ ਗਿਰ ਗਿਆ, ਮੇਰੀ ਸ਼ੇਮ ਸ਼ੇਮ ਹੋ ਗਈ, ਕਿਉਂਕਿ ਸੀਰਤ ਉਹਨੂੰ ਹਮੇਸ਼ਾ ਚੜਾਉਂਦੀ ਰਹਿੰਦੀ ਆ।
ਅੰਮਾ ਬਣ ਗਈ ਰੋਟੀ।
ਹਾਲੇ ਤਾਂ ਪੁੱਤ ਬਣ ਰਹੀ ਆ, ਹਾਲੇ ਨਹੀਂ ਬਣੀ ਹੈਗੀ। ਕਿਆ ਹੈ ਸੀਰਤ?
ਪਰੌਂਠਾ।
ਹਾਂ ਬਣਾਉਣੀ ਆ ਮੈਂ,
ਛੇਤੀ ਛੇਤੀ ਬਣਾ ਦੋ।
ਬਣਾਉਣੀ ਆ ਪੁੱਤ, ਇੱਕ ਮਿੰਟ ਰੁਕ ਜਾ।
ਮੈਂ ਇਹਨੂੰ ਚਾਕੂ ਲੈ ਕੇ ਕਰ।
ਨਹੀਂ ਸੀਰਤ, ਜਾਂ ਸ਼ਬਦ ਨੂੰ ਵੀ ਹਾਕ ਮਾਰ ਲਾ, ਫਿਰ ਉਹ ਵੀ ਤਾਂ ਖਾਊਗਾ।
ਉਹ ਰੋਣ ਲੱਗ ਗਿਆ ਮੰਮਾ।
ਨਹੀਂ ਉਹ ਤਾਂ ਆ ਰਿਹਾ, ਕੋਈ ਸ਼ਬਦ ਨਹੀਂ ਹੈਗਾ। ਕੈਮਰੇ 'ਚ ਨਹੀਂ ਆ ਰਹੀ।
ਓਹੋ, ਪਹਿਲਾ ਪਹਿਲਾ ਪਰੌਂਠਾ ਗਰਮ ਗਰਮ
ਫੂਕ ਮਾਰ ਕੇ ਖਾ ਲਈ,
ਗਰਮ ਗਰਮ ਪਰੌਂਠਾ।
ਪਾਣੀ ਲੈ ਲਾ।
ਰੋਟੀ ਖਾ ਲਈ ਫਰੈਂਡਸ, ਹੁਣ ਆਪਾਂ ਚਾਹ ਬਣਾ ਰਹੇ ਹਾਂ। ਤੀਸਰੇ ਪਹਿਰ ਦੀ ਚਾਹ ਇਹ। ਚਾਹ ਪੀ ਲਈ ਫਰੈਂਡਸ। ਚਾਹ ਪੀਣ ਤੋਂ ਬਾਅਦ ਸ਼ਾਮ ਦੇ 4 ਵੱਜ ਗਏ ਨੇ। ਆਪਾਂ ਬੱਚਿਆਂ ਦੇ ਸਿਰ ਵਾਹ ਰਹੇ ਹਾਂ। ਸਿਰ ਵਾਹੁਣ ਤੋਂ ਬਾਅਦ ਕਰਨੀ ਆ ਪੜ੍ਹਾਈ ਇਹਨਾਂ ਨੇ ਸਕੂਲ ਦੀ, ਤੇ ਫਿਰ ਸ਼ਾਮ ਹੋ ਜੂਗੀ, ਫਿਰ ਖੇਡ ਲੈਣਗੇ ਥੋੜ੍ਹਾ ਬਹੁਤਾ। ਫਿਰ ਸੀਰਤ ਦੇ ਪਾਪਾ ਆ ਗਏ ਤੇ ਉਹ ਸਾਡੇ ਵਾਸਤੇ ਲੈ ਕੇ ਆਏ ਸੀਗੇ kulche, ਤੇ ਫਿਰ ਅਸੀਂ kulche ਖਾਧੇ ਸਾਰਿਆਂ ਨੇ ਮਿਲ ਕੇ। kulche ਖਾਣ ਤੋਂ ਬਾਅਦ ਫਿਰ ਭਾਂਡੇ ਧੋਏ, ਕਿਉਂਕਿ ਭਾਂਡੇ ਹੋ ਗਏ ਸੀਗੇ, ਰੋਟੀ ਖਾਈ, ਚਾਹ ਪੀ ਸੀਗੀ। ਭਾਂਡੇ ਸਾਫ਼ ਕਰਨ ਤੋਂ ਬਾਅਦ ਫਰੈਂਡਸ ਹੁਣ ਆਪਾਂ ਨੇ ਬੱਚਿਆਂ ਨੂੰ ਪੜ੍ਹਾਉਣਾ ਹੈ, ਕਿਉਂਕਿ ਸ਼ਾਮ ਵੀ ਹੋ ਗਈ ਆ, ਫਿਰ ਰਾਤ ਦਾ ਕਰਾਂਗੇ ਪ੍ਰੋਗਰਾਮ।
ਏ ਗ ਡੀ
ਆਪਣੇ ਫੜ ਕੇ ਰੱਖੀ ਹਰਮਨ।
ਸਾਡਾ ਭਾਰਤ ਦੇਸ਼ ਮਹਾਨ।
ਮੇਰਾ ਭਾਰਤ ਦੇਸ਼ ਮਹਾਨ।
ਮੈਂ ਆ ਪੜਾਂ The Naughty Boy.
ਹਟ ਜਾ, ਪਹਿਲਾਂ ਇਹਨੂੰ ਪੜ੍ਹ ਲੈਣ ਦੇ।
ਪਹਿਲਾਂ ਮੈਂ।
ਚੱਲ ਸ਼ਬਦ।
ਮੇਰਾ ਭਾਰਤ ਦੇਸ਼ ਮਹਾਨ, ਕੁੱਲ ਦੁਨੀਆ ਵਿੱਚ ਇਸ ਦੀ ਸ਼ਾਨ, ਇਸ ਦੇ ਹਰੇ ਭਰੇ ਨੇ ਖੇਤ, ਸੋਹਣਾ ਇਸ ਦੀ ਰੇਤ, ਇਸ ਦੀ ਵੰਨ ਸਵੰਨੀ ਬੋਲੀ, ਹਰ ਬੋਲੀ ਮਿੱਠੀ ਬੋਲੀ, ਇਸ ਦੀ ਮਿੱਟੀ ਰੰਗ ਬਰੰਗੀ, ਸਭ ਦੇ ਮਨ ਨੂੰ ਲੱਗਦੀ ਚੰਗੀ, ਸੋਹਣੇ ਇਸ ਦੇ ਵੇਲੇ ਜੰਗਲ, ਗੁਰੂਆਂ ਪੀਰਾਂ ਦੀ ਹੈ ਧਰਤੀ, ਸੱਚੇ ਨਾਮ ਕੀ ਜੋ ਪੈਦਾ, ਈਦ ਦੀਵਾਲੀ ਹੋਏ ਤਿਉਹਾਰ, ਸਾਂਝਾ
ਤੀ ਰੰਗ ਬਰੰਗੀ, ਸਾਂਝਾ ਸਾਡਾ ਭਾਈਚਾਰਾ,
ਸਾਂਝਾ ਭਾਈਚਾਰਾ, ਇਕੱਠੇ ਹੋ ਕੇ ਪਿਆਰ ਨਾਲ
ਹਰ ਇੱਕ ਨੂੰ ਕਿਉਂ ਨਾ
ਗਲ ਨਾਲ ਲਾਈਏ, ਕਿਉਂ ਨਾ ਕਰੀਏ ਇਸ ਤੇ ਮਾਣ, ਜੇ ਸਾਡਾ ਭਾਰਤ ਦੇਸ਼ ਮਹਾਨ।
ਮੇਰਾ ਭਾਰਤ
ਦੇਸ਼ ਮਹਾਨ, ਇਸ ਦੀ ਸ਼ਾਨ।
ਕੁੱਲ ਦੁਨੀਆ ਵਿੱਚ ਠੀਕ ਹੈ। ਚਲ ਚੱਲ ਸਿਰਫ ਤੂੰ ਪੜ੍ਹ ਕੇ ਸੁਣਾ ਹੁਣ।
There was a naughty boy and a naughty boy was he ran away to the land.
ਦੂਸਰੀ ਪੜ੍ਹ ਲੈ ਸ਼ਬਦ ਤੂੰ ਕੱਢ ਕੇ ਸਟੋਰੀ।
The people there to see.
ਕੋਈ ਵੀ ਮਾਣੂ ਬਿੱਲੀ।
Then he found that the ground was as hard.
ਮਾਣੂ ਬਿੱਲੀ ਪੜ੍ਹ ਲਾ।
ਮੈਂ ਪੜਤਾ।
ਹੋ ਗਈ study?
ਹਾਂਜੀ।
ਸ਼ਾਮ ਦੇ ਵੱਜ ਗਏ ਨੇ 5 ਤੇ study ਵੀ ਹੋ ਗਈ ਬੱਚਿਆਂ ਦੀ, ਬੱਚਿਆਂ ਦੇ ਫਰੈਂਡ ਵੀ ਆ ਗਏ ਨੇ ਖੇਡਣ।
ਮੰਮਾ ਮੈਮ ਕਰਦੀ ਸੀ।
ਤੇ ਅੱਜ ਦੇ vlog ਦੇ ਵਿੱਚ ਫਰੈਂਡਸ ਬਸ ਇੰਨਾ ਹੀ। ਤੇ ਤੁਹਾਨੂੰ
ਅੰਮਾ ਮੈਮ ਕਰਦੀ ਦੇ ਵਿੱਚ।
ਤੂੰ ਆ ਦੇਖਦੀ ਹੁੰਦੀ।
ਕਰ ਲਓ ਫਿਰ, ਕਲਰ ਕਰ ਲਓ। ਫਰੈਂਡਸ, ਤੁਹਾਨੂੰ ਮੇਰਾ ਅੱਜ ਦਾ blog ਕਿਵੇਂ ਦਾ ਲੱਗਿਆ, ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਜਿਹਨੇ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਸਬਸਕ੍ਰਾਈਬ ਕਰ ਦਿਓ ਤੇ ਮਿਲਾਂਗੀ ਤੁਹਾਨੂੰ ਫੇਰ ਕਿਸੇ ਹੋਰ ਨਵੇਂ blog ਦੇ ਵਿੱਚ। ਤਦ ਤੱਕ ਲਈ ਧੰਨਵਾਦ।